ਉਹ ਵੀ ਲਾਇਆ ਲੱਗਦਾ ਏ ਰੋਟੂ ਸ਼ਾਮ ਲੰਘਦਾ। ਖੁੰਡਾ ਚੱਕ ਤੁਰਦਾ, ਚੱਕ ਖੁੰਡਾ ਤੁਰਦਾ ਫਕੀਰ ਸੰਗ ਤੇ, ਖੇਡੇ ਗੱਦੀ ਉੱਤੇ ਕੋਟਲੇ ਦਾ ਪੀਰ ਸੰਗ ਤੇ,
ਖੇਡੇ ਗੱਦੀ ਉਤੇ ਕੋਟਲੇ ਦਾ ਪੀਰ ਸੰਗ ਤੇ,
ਖੇਡੇ ਗੱਦੀ ਉੱਤੇ ਕੋਟਲੇ ਦਾ ਪੀਰ ਸੰਗ ਤੇ। ਚਲੋ। ਹੋ ਕੱਤੀ ਵਾਲਾ ਸਾਧ ਮੇਰਾ ਇਲਮਾਂ ਦਾ ਮੋਹਰੀ ਏ, ਨਾਲ ਇਹਦੇ ਤਾਂ ਦਿਲ ਦੇ ਕਾਲਕਾ ਮੈਂ ਤੋਰੀ ਏ।
ਬੋਲ ਜਕਰਾ ਹੋਵੇ ਪਰੰਤਰਾ, ਬੋਲੋ ਸੱਚੇ ਦਰਬਾਰ ਦੀ। ਮਾਤਾ ਐਂ ਦੱਸੀ, ਬਾਬੇ ਨੂੰ ਮੰਨਦੇ ਹੋ, ਪੀਰ ਨੂੰ ਘਰੇ ਤੇ ਦੀਵਾਨ ਵੀ ਕਰਾਇਆ ਸੀ ਬਾਬੇ ਦਾ, ਹੈਂ? ਖੁਸ਼ੀ ਦਾ ਦੀਵਾਨ ਕਰਾਇਆ ਸੀ, ਖੁਸ਼ੀ ਦਾ ਦੀਵਾਨ ਤੁਹਾਡੇ ਪਰਿਵਾਰ 'ਚ ਹੀ ਹੋਇਆ ਸੀ ਮਾਤਾ, ਹੈਂ? 40 ਸਾਲ ਹੋ ਗਏ ਕਹਿੰਦਾ ਪ੍ਰੇਤ ਨੇ ਠੰਡੀ ਵਾਲੇ ਬੀ ਤੇ ਚੜਾ ਰੱਖਿਆ, ਹੈਂ? ਮੁੱਕਰ ਮਾਤਾ, ਤੂੰ ਮੁੱਕਰ, ਮੈਂ ਮਨਾਉਂਗਾ ਤੈਨੂੰ। ਹਜੇ ਮੇਰਾ ਬਾਪੂ ਬੈਠਾ ਹੈ, ਹਾਂ, ਉਹਦੇ ਨਾਂ ਤੇ ਛਾਲਾਂ ਮਾਰਦਾ। ਇੱਥੋਂ ਨਹੀਂ, ਉਹ ਉੱਥੋਂ ਤੱਕ ਗੂੰਜ ਪੈਂਦੀ ਹੈ ਜਿੱਥੇ ਦੀਵਾਨ 'ਚ ਜਾ ਵੜੀਏ। ਐ ਨਹੀਂ ਆ ਵੀ ਕੁਲਦੀਪ ਬਾਬਾ ਪੁੱਛ ਕੱਢ ਗਿਆ ਤੇ ਪੁੱਛ ਵਿਚਾਲੇ ਰਹਿ ਗਈ, ਅੱਜ ਤਾਈਂ ਹੋਇਆ ਹੀ ਨਹੀਂ ਇਹ। ਤੇ ਸਾਨੂੰ ਮਾਣ ਹੈ, ਸਾਡਾ ਬਾਪੂ ਬੈਠਾ, ਓਨਾ ਚਿਰ ਪੁੱਛ ਵਿਚਾਲੇ ਨਹੀਂ ਰਹਿੰਦੀ। ਮਾਤਾ, ਉਹਨਾਂ ਦੀ ਜਾਤ ਦਾ ਹੋਰ ਆ ਬੰਦਾ, ਤੁਹਾਡੀ ਬਰਾਦਰੀ ਦਾ ਨਹੀਂਗਾ ਜਿਹੜਾ ਇਹ ਪ੍ਰੇਤ ਹੈ। ਤੇ ਤੁਹਾਨੂੰ ਪਤਾ ਵੀ ਹੈ ਸਾਨੂੰ 40 ਸਾਲ ਹੋ ਗਏ ਟਿੰਡੀ ਵਾਲੇ ਬੀਹ ਤੇ ਚੜਾ ਰੱਖਿਆ, ਠੀਕ ਹੈ? ਤੰਗ ਤਾਂ ਕਰਦਾ 40 ਸਾਲ ਹੋ ਗਏ। ਮਾਤਾ, ਮੇਰੇ ਤੋਂ ਵੱਡੀ ਉਮਰ ਦੀ ਆ ਤੂੰ, ਮੇਰੀ ਮਾਵਾਂ ਸਮਾਨ ਹੈ। ਗੱਲ ਸੱਚੀ ਹੋਵੇ ਹਾਂ ਕਰਦੀ, ਆਪਾਂ ਦਰਬਾਰ 'ਚ ਖੜੇ ਆ, ਨਾ ਹੋਵੇ ਤਾਂ ਕਹਿਦੀ ਹੈ ਨਹੀਂ। ਹੈਂ ਹੈਂ, ਉਹ ਤਾਂ ਸਾਡਾ ਬਾਪੂ ਕੱਢੂਗਾ, ਮੇਰੇ ਤੋਂ ਨਹੀਂ ਨਿਕਲਦਾ, ਬੜਾ ਵੱਡਾ ਪ੍ਰੇਤ ਹੈ। ਪੁੱਛਦਾ ਕੀ ਕਹਿੰਦਾ, ਕਹਿ ਵੀ।
ਹਾਂਜੀ। ਗੱਭਰੂ। ਸਾਧਾਂ ਦਿਆਂ ਮੁੰਡਿਆ ਵੇ, ਤੇਰੇ ਨਾਲ ਕਾਲਕਾ ਮਾਈ ਮਾਈ ਵੇ, ਨਾਥਾਂ ਦਿਆਂ ਮੁੰਡਿਆ ਵੇ, ਤੇਰੇ ਨਾਲ
ਕਾਲਕਾ ਮਾਈ।
ਸਾਧਾਂ ਦਿਆਂ ਮੁੰਡਿਆ ਵੇ,
ਤੇਰੇ ਨਾਲ ਕਾਲਕਾ ਮਾਈ,
ਹੋ ਤੇਰੇ ਨਾਲ ਕਾਲਕਾ ਮਾਈ। ਓ ਬੜੇ ਉਹ ਕੜਕੜ ਕਰਦੀ ਕਾਲਕਾ ਤੇ ਫੜਫੜ ਕਰਨ ਮਸਾਣ, ਹਾਏ ਕਲਰ ਖੜੇ ਦੀ ਡਿੱਕਰੀ ਤੇ ਬੈਠੀ ਮੱਲ ਮੈਦਾਨ। ਕੜਕੜ ਕਰਦੀ ਕਾਲਕਾ ਤੇ ਫੜਫੜ ਕਰਨ ਮਸਾਣ, ਕਲਰ ਕੜੇ ਦੀ ਡਿੱਕਰੀ ਤੇ ਬੈਠੀ ਮੱਲ ਮੈਦਾਨ। ਬਾਜਾ ਤੇਰੇ ਦਰ ਮਾਰਦੇ ਕੁੱਡੀ ਕਿਹੜੀਆਂ ਗੱਲਾਂ ਤੋਂ ਪਾਈ ਪਾਈ ਵੇ ਸਾਦਾ ਦਿਆ ਮੁੰਡਿਆ ਵੇ,
ਤੇਰੇ ਨਾਲ ਕਾਲਕਾ ਮਾਈ।
ਓਏ ਨਾਥਾ।
ਬੋਲ ਜਕਰਾ ਹੋਵੇ ਪਰੰਦਰਾ, ਬੋਲੋ ਸੱਚੇ ਦਰਬਾਰ ਦੀ।
ਸਦਾ ਹੀ ਜੈ ਹੋ।
ਮਾਤਾ ਜਿਵੇਂ ਬਾਬਾ ਕਵੇ ਉਵੇਂ ਕਰ ਲਓਗੇ? ਜੇ ਪ੍ਰੇਤ ਜਾਂਦਾ ਰਵੇ, ਘਰ 'ਚ ਹੋ ਜੇ ਸਾਰੇ ਸਹੀ, ਠੀਕ ਹੈ। ਦਿੱਕਤ ਬਣਦੀ ਹੈ ਕਦੇ ਕਿਸੇ ਤੇ, ਕਦੇ ਕਿਸੇ ਤੇ, ਕਦੇ ਕਿਸੇ ਤੇ ਢਿੱਲ ਮਿਸ ਬਣ ਜਾਂਦੀ ਹੈ, ਕਦੇ ਕਿਸੇ ਤੇ ਸਹੀ ਨਹੀਂ ਰਹਿੰਦੇ, ਠੀਕ ਹੈ। ਸਰੀਰ ਤੇ ਰੁਕਾਵਟ ਪੈ ਜਾਂਦੀ ਹੈ। ਡਾਕਟਰਾਂ ਨੇ ਐ ਵੀ ਕਿਹਾ ਤਾਂ ਖੂਨ ਦੀ ਕਮੀ ਵੀ ਹੈ, ਐ ਵੀ ਕਿਹਾ। ਗੱਲ ਸੱਚੀ ਹੈ, ਝੂਠ ਤਾਂ ਨਹੀਂ? ਜੇ ਮੇਰੀ ਸਰਕਾਰ ਸਹੀ ਕਰਦੇ, ਇਹ ਦਵਾਈ ਦੇ ਦੇ ਤਾਂ ਪੱਕੀ ਦੇ ਦਿੰਦਾ ਹੈ। ਸਹੀ ਹੋ ਜਾਓਗੇ ਮਾਤਾ। ਇੱਕ ਤਾਂ ਪ੍ਰੇਤ ਦਾ ਇਲਾਜ ਕਰਾ ਲਿਓ, ਇੱਕ ਬਾਬੇ ਦਾ ਘਰੇ ਦੀਵਾਨ ਕਰਾਇਓ। ਤੁਸੀਂ ਕਰਾਇਆ ਨਹੀਂ, ਬਹੁਤ ਸਾਲ ਹੋ ਗਏ। ਤੇ ਕਿਹਾ ਵੀ ਤੂੰ ਸੀ ਮਾਤਾ, ਹਾਂ। ਤੇ ਇੱਕ ਪਾਠ ਵੀ ਰਹਿੰਦਾ ਹੈ। ਹੈਂ, ਗੱਲ ਸੱਚੀ ਹੈ, ਝੂਠ ਤਾਂ ਨਹੀਂ? ਕਹਿ ਬਾਬਾ ਕੀ ਕਹਿ।
ਹਾਂਜੀ। ਏ ਹਾਏ ਮੁੰਦਰਾ ਵਾਲਾ ਜੋਗੀ ਨੀ ਮੈਨੂੰ ਵੀ ਦਰਸ਼ਨ ਦੇ ਗਿਆ, ਉਹ ਜਾਂਦਾ ਜਾਂਦਾ ਜੋਗੀ ਨੀ ਮੈਨੂੰ ਜੋਗਣ ਕਰਕੇ ਲੈ ਗਿਆ। ਹਾਏ ਮੁੰਦਰਾ ਵਾਲਾ ਜੋਗੀ ਨੀ ਮੈਨੂੰ ਜੋਗਣ ਕਰਕੇ ਲੈ ਗਿਆ, ਮੁੰਦਰਾ ਜੋਗੀ ਨੀ ਮੈਨੂੰ ਵੀ ਦਰਸ਼ਨ ਦੇ ਗਿਆ।
ਬੋਲ ਜਕਰਾ ਹੋਵੇ ਪਰੰਪਰਾ, ਬੋਲੋ ਸੱਚੇ ਦਰਬਾਰ ਦੀ
ਸਦਾ ਜੈ ਹੋ।
ਸਾਰੀ ਸੰਗਤ ਜਕਰਾ ਲਾਓ ਇੱਕ ਬਾਬੇ ਦੇ ਨਾਂ ਦਾ। ਬੋਲੋ ਲੱਖਦਾਤੇ ਪੀਰ ਦੀ, ਬੋਲੋ ਮਲੇਰਾਂ ਦੇ ਰਾਜੇ ਦੀ, ਫਿਰ ਸਾਡੇ ਗੁਰੂ ਜੀ ਬਾਬਾ ਬੁੱਧ ਰਾਮ ਦੇ ਨਾਂ ਦਾ ਜਕਰਾ ਲਾਓ ਸਾਰੀ ਸੰਗਤ।
ਸਦਾ ਜੈ ਹੋ। ਜੈ ਹੋ।
ਕੋਈ ਬੋਲਦਾ ਹੀ ਨਹੀਂ ਯਾਰ, ਚਾਹ ਪੀ ਕੇ ਹੀ ਬੈਠੇ ਆ, ਚਾਹ ਚੂ ਪਿਆ ਦਿਓ ਇਹਨਾਂ ਨੂੰ। ਮਾਤਾ ਗੱਲ ਆਇਆ, ਜਿਹੜਾ ਤਾਂ ਪਾਠ ਸੁੱਖਿਆ ਸੰਗਰਾਂਦ ਵਾਲੇ ਦਿਨ ਇੱਕ ਰਮਾਲਾ ਲੈਣਾ, ਜੋੜੀ ਸਰਦਾ ਦੇਗ ਬਣਾਉਣੀ ਹੈ, ਠੀਕ ਹੈ। ਗੁਰੂ ਘਰ ਜਾ ਕੇ ਪਾਠੀ ਤੋਂ ਅਰਦਾਸ ਕਰਾਉਣੀ ਹੈ, ਠੀਕ ਹੈ, ਵੀ ਸਾਡੇ ਘਰ ਵਾਸਤੇ ਸੁੱਖ ਸ਼ਾਂਤੀ ਵਾਸਤੇ ਅਰਦਾਸ ਕਰਦੇ, ਸਾਡੇ ਘਰੇ ਕਿਰਪਾ ਹੋ ਗਈ ਉਦੋਂ ਅਸੀਂ ਤੇਰਾ ਪਾਠ ਕਰਾਵਾਂਗੇ। ਠੀਕ ਹੈ।
ਆ ਸੇਵਾਦਾਰ ਵੀਰਾਂ ਨੂੰ ਬੇਨਤੀ, ਵੀਰ ਜੀ ਚਾਹ ਬਣਾ ਲਓ।
ਇੱਕ ਕੀ ਕੰਮ ਕਰਨਾ, ਪੰਜ ਤਾਂ ਫੇਰੀਆਂ ਲਾਉਣੀਆਂ ਇੱਥੇ ਦਰਬਾਰ ਤੇ, ਇੱਕ ਪਤਾਸਿਆਂ ਦਾ ਪ੍ਰਸ਼ਾਦ ਲੈ ਜੀ ਪੁੱਤ ਬਾਬੇ ਤੋਂ ਬਣਵਾ ਕੇ, ਉਹ ਖਾਣਾ, ਤੇਰੇ ਖੂਨ ਦੀ ਕਮੀ ਕੁਮੀ ਹੋ ਜੂ ਪੂਰੀ। ਇੱਕ ਜਿਹੜਾ ਪ੍ਰੇਤ ਆ ਮਾਤਾ, ਇਹਦਾ ਕੋਈ ਕਰਾਓ ਇਲਾਜ ਪਾ, ਠੀਕ ਹੈ। ਤੁਹਾਡਾ ਨੀਗਾ ਇਹ, ਹੋਰ ਜਾਤ ਬਰਾਦਰੀ ਦਾ, ਤੁਹਾਡੇ ਪਰਿਵਾਰ ਦਾ ਨੀਗਾ, ਜਿੰਨੀ ਮੈਨੂੰ ਦੱਸੀ ਇਹ ਗੱਲ ਉਹ ਕਹੂੰਗਾ, ਐ ਨਹੀਂ ਕਹਿੰਦਾ ਐ ਤਾਂ ਮਰਿਆ ਸਾਰਿਆਂ ਦੇ ਹੁੰਦਾ, ਹੁੰਦਾ ਕਿਹਦੇ ਨਹੀਂ, ਪਰ ਤੁਹਾਡੇ ਹੈ ਨੀਗਾ ਇਹ, ਠੀਕ ਹੈ। ਜਿਵੇਂ ਆਪਾਂ ਕਹਿੰਦੇ ਆ ਸੈਕਸੀ ਲੱਸੀ ਪਾਣੀ ਤੁਸੀਂ ਪਾਉਂਦੇ ਵੀ ਐ, ਹੈਂ ਪਾਉਂਦੇ ਆ, ਮੇਰੇ ਮਗਰ ਲੱਗ ਕੇ ਨਾ ਕਹਿੰਦੇ ਮੈਂ ਤਾਂ ਗੱਪ ਮਾਰੀ ਜਾਂਦਾ, ਹਾਂ ਪਾਉਂਦੇ ਆ ਨਾ, ਹਾਂ ਉਹ ਸਹੀ ਹੈ, ਠੀਕ ਹੈ। ਉਹਨਾਂ ਦੇ ਨਾਂ ਦੀ ਜਿਹੜੀ ਅਰਦਾਸ ਕਰਾਉਣੀ ਹੈ, ਲੈ ਵੀ ਬਾਬਾ ਅਸੀਂ ਤੇਰੀ ਅਰਦਾਸ ਕਰਾਉਣੀ, ਉਦੋਂ ਬਾਅਦ ਅਸੀਂ ਤੇਰਾ ਪਾਠ ਕਰਾਵਾਂਗੇ, ਠੀਕ ਹੈ। ਗੁਰੂ ਘਰ ਜਾ ਕੇ ਵਧੀਆ ਸ਼ੌਂਕ ਨਾਲ ਰਮਾਲਾ ਦੇਗ ਲਿਜਾ ਕੇ, ਠੀਕ ਹੈ। ਪੰਜ ਫੇਰੀਆਂ ਦਰਬਾਰ ਤੇ ਲਾ ਜਿਓ, ਪ੍ਰਸ਼ਾਦ ਬਾਬੇ ਦੇ ਲੈ ਜਿਓ ਪਤਾਸਿਆਂ ਦਾ ਬਣਵਾ ਕੇ, ਤੇ ਗੁੱਡੀ ਕਿਸੇ ਨੂੰ ਦਿੱਕਤ ਹੋਵੇ ਖਾ ਲਿਓ, ਠੀਕ ਹੈ। ਇੰਨਾ ਕੰਮ ਕਰਿਓ ਮਾਤਾ, ਫਰਕ ਪੈ ਜਾਊਗਾ। ਤੇ ਇਹ ਚੀਜ਼ ਦਾ ਇਲਾਜ ਕਰਾ ਲਿਓ। ਆਹ ਪੁੱਛਿਆ ਮੇਰੇ ਕੋਲੇ ਤੇ ਹੋ ਜੂ ਟਕਾ, ਇੰਨਾ ਹੁਕਮ ਹੈ ਬਾਬੇ ਦਾ, ਠੀਕ ਹੈ। ਟੇਕ ਲਓ ਮੱਥਾ, ਬਹਿ ਜਾਓ, ਰੌਲਾ ਪਾਉਂਦਾ ਇਹਨੂੰ ਕੁਛ ਦਿਓ ਵਿਚਾਰੇ ਨੂੰ, ਅਸੀਂ ਰਲ ਕੇ ਟੋਫੀਆਂ ਖਾਵਾਂਗੇ।
ਚਾय ਚਾय।
ਗਾਸ਼ਤ ਪਰ ਵੀ ਹਾਏ, ਕਈ ਤੁਹਾਡੇ ਪਿੰਡ ਦੇ ਸੇਵਾਦਾਰ, ਕਈ ਸਾਡੇ ਪਿੰਡ ਦੇ ਚੇਲੇ ਨੇ। ਉਹ ਤਾਈਓ ਤੇਰੇ ਗੁਰੂਆ ਵੇ ਕਹਿੰਦੇ ਦਰ ਦਰ ਲੱਗਦੇ ਮੇਲੇ ਨੇ। ਤਾਈਓ ਤੇਰੇ ਗੁਰੂਆ ਵੇ ਕਹਿੰਦੇ ਦਰ ਦਰ ਲੱਗਦੇ ਮੇਲੇ ਨੇ। ਉਹ ਤੂੰ ਜਿਹੜੀਆਂ ਰਾਹਾਂ ਤੇ ਤੁਰਦਾ ਏ, ਜਿਹੜੀਆਂ ਰਾਹਾਂ ਤੇ ਤੁਰਦਾ ਏ, ਉਹ ਰਾਹਾਂ ਪੁੱਛਦੇ ਫਿਰਦੇ ਨੇ। ਉਹ ਲੋਕੀ ਬਾਬੇ ਬੁੱਧ ਰਾਮ ਦਾ ਸਿਰਨਾਮਾ ਪੁੱਛਦੇ ਫਿਰਦੇ ਨੇ। ਲੋਕੀ ਬਾਬੇ ਬੁੱਧ ਰਾਮ ਦਾ ਸਿਰਨਾਮਾ ਪੁੱਛਦੇ ਫਿਰਦੇ ਨੇ। ਬੋਲ ਰਹੋ।
ਹੋ ਡੇਰਾ ਕਮੀਨਪੁਰੇ ਵਿੱਚ ਲਾਇਆ ਏ, ਤੇਰਾ ਭੇਤ ਕਿਸੇ ਨਾ ਪਾਇਆ ਏ। ਹੋ
ਬੋਲ ਜੈਕਾਰਾ ਹੋਵੇ ਪਰਮਤਰਾ, ਬੋਲੋ ਸੱਚੇ ਦਰਬਾਰ ਦੀ। ਕੀ ਐ ਸੇਵਾਦਾਰੋ, ਐਸਾ ਹੁਕਮ ਹੈ, ਪਿੰਡ ਕਾਲੀਆਂ ਤੋਂ ਦੋ ਜਣੇ ਆਏ ਹੋਣ। ਹਾਂਜੀ ਭੈਣਾਂ, ਪੁੱਛਦੇ ਹੋ, ਇੱਕ ਤਾਂ ਘਰ ਦੇ ਬਾਬਤ ਪੀਰ ਵਾਸਤੇ ਪੁੱਛਦੇ ਹੋ ਵੀ ਬਾਬੇ ਦੀ ਜੋਤ ਪਾਉਂਦੇ ਆ ਤੇ ਜੋਤ ਆਉਂਦੀ ਨਹੀਂ, ਠੀਕ ਹੈ। ਇੱਕ ਵਿੱਚ ਗੁੱਡੀ ਦਾ ਵਿਰਵਾ ਬੱਚੀ ਦਾ, ਆਹੀ ਗੱਲ ਹੈ ਕਿਆ?
ਇਹ ਇਲਮ ਕਿਸੇ ਦਾ ਨਹੀਂ ਹੋਇਆ, ਇਹਨੂੰ ਮੂੰਹ ਨਾ ਲਾਵੀਂ। ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਮੁੰਦਰਾ ਨਾ ਪਾਵੀਂ। ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਮੁੰਦਰਾ ਨਾ ਪਾਵੀਂ। ਓ ਜਾਂਦੇ ਰਹੋ। ਇਹ ਇਲਮ ਕਿਸੇ ਦਾ ਨਹੀਂ ਹੋਇਆ, ਇਹਨੂੰ ਮੂੰਹ ਨਾ ਲਾਵੀਂ। ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਮੁੰਦਰਾ ਨਾ ਪਾਵੀਂ। ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਮੁੰਦਰਾ ਨਾ ਪਾਵੀਂ। ਓ ਜਿਓ।
ਬੋਲ ਜੈਕਾਰਾ ਹੋਵੇ ਪਰਨ ਤਰਾ ਬੋਲੋ ਸੱਚੇ ਦਰਬਾਰ ਦੀ। ਗੱਲ ਐ ਦੱਸਦਾ ਭੈਣਾ, ਮਨ ਦੇ ਵਿੱਚ ਇਹ ਫਰਿਆਦ ਹੈ, ਪੁੱਤ ਨੌਕਰੀ ਲੱਗਿਆ ਤੇ ਧੀ ਵੀ ਨੌਕਰੀ ਲੱਗ ਜੇ। ਸਰਕਾਰ ਦਾ ਇਹ ਹੁਕਮ ਹੈ, ਅੱਜ ਦੀਵਾਨ ਲੱਗਿਆ, ਹਰ ਸਾਲ ਇੱਥੇ ਦੀਵਾਨ ਲੱਗਦਾ ਬਾਬੇ ਦਾ। ਐਸੇ ਦਿਨ ਤੇ ਆਉਂਦੇ ਦੀਵਾਨ ਤੋਂ ਪਹਿਲਾਂ ਪਹਿਲਾਂ ਜੇ ਤਾਂ ਲੱਗ ਜੇ ਨੌਕਰੀ, ਗੁੱਡੀ ਲੱਗ ਜੇ ਨੌਕਰੀ ਜਿਹਦੀ ਤਿਆਰੀ ਕਰੀ ਜਾਂਦੀ ਹੈ, ਠੀਕ ਹੈ, ਫਿਰ ਤਾਂ ਕਹਦੀ ਬਾਬੇ ਨੇ ਹੁਕਮ ਲਾਇਆ ਸੀ, ਆਪਣਾ ਕੰਮ ਹੋ ਗਿਆ। ਤੇ 23 ਮਾਰਚ ਦਾ ਦੀਵਾਨ ਹੁੰਦਾ ਇੱਥੇ, ਜੇ 24 ਨੂੰ ਲੱਗ ਜੇ ਤਾਂ ਕਹੀਂ ਸਾਡੀ ਤਕਦੀਰ ਨਾਲ ਲੱਗ ਗਈ, ਬਾਬੇ ਦਾ ਕੋਈ ਹੁਕਮ ਨਹੀਂ ਸੀ। ਠੀਕ ਹੈ, ਇਹ ਗੱਲ ਤੁਹਾਡੇ ਮਨ ਦੀ ਹੈ। ਦੂਜੀ ਗੱਲ ਐਂ ਦੱਸਦਾ ਬਾਬਾ, ਘਰੇ ਕੋਈ ਕੰਮ ਕਰਦੇ ਆ, ਪਸ਼ੂ ਰੱਖੇ, ਕੋਈ ਕੰਮ ਕੀਤਾ, ਉਹਦੇ 'ਚ ਘਾਟਾ ਪੈਂਦਾ, ਵਾਧਾ ਕਿਉਂ ਨਹੀਂ ਹੁੰਦਾ? ਇਹ ਗੱਲ ਪੁੱਛਣੀ ਚਾਹੁੰਦੇ ਹੋ। ਇਹ ਕਹਿ ਪੁੱਛਦੇ ਆ ਬਾਬਾ, ਅਸੀਂ ਬਾਬੇ ਦੀ ਜੋਤ ਧੂਪ ਕਰਦੇ ਆ, ਬਾਬੇ ਦਾ ਰੋਜ਼ਾ ਬਣਿਆ ਘਰੇ ਤੇ ਜੋਤ ਕਿਉਂ ਨਹੀਂ ਆਉਂਦੀ? ਆਹੀ ਗੱਲ ਪੁੱਛਦੇ ਹੋ। ਹਾਂਜੀ, ਕਹਿ ਬਾਬਾ ਕੀ।
ਸਰ ਹੋਏ ਮੁੰਦਰਾ ਵਾਲਿਆ ਸਾਦਾ ਵੇ ਕੋਈ ਲਾ ਦੇ ਗੈਬ ਨਿਸ਼ਾਨਾ, ਓਏ ਕਮੀਨਪੁਰੇ ਦਰਬਾਰ ਦੀਆਂ ਕੀ ਸਿਫਤਾਂ ਕਰੂ ਜਮਾਨਾ, ਕਮੀਨਪੁਰੇ ਦਰਬਾਰ ਦੀਆਂ ਕੀ ਸਿਫਤਾਂ ਕਰੂ ਜਮਾਨਾ।
ਹਲੇ।
ਹੋ ਜਿੰਨਾ ਚਿਰ ਧਰਤੀ ਤੇ ਚੱਲਦੇ ਅਸਮਾਨ ਨੇ, ਚੇਲੇ ਤੇਰੇ ਸਿਰ ਉੱਤੇ ਮੌਜਾਂ ਰਹਿੰਦੇ ਮਾਣਦੇ। ਹੋ ਜਿੰਨਾ ਚਿਰ ਧਰਤੀ ਤੇ ਚੱਲਦੇ ਅਸਮਾਨ ਨੇ, ਚੇਲੇ ਤੇਰੇ ਸਿਰ ਉੱਤੇ ਮੌਜਾਂ ਰਹਿੰਦੇ ਮਾਣਦੇ। ਹੇ ਮੁੰਦਰਾ ਵਾਲਿਆ ਸਾਦਾ ਵੇ ਕੋਈ ਲਾ ਦੇ ਗੈਬ ਨਿਸ਼ਾਨਾ, ਕਮੀਨਪੁਰੇ ਦਰਬਾਰ ਦੀਆਂ ਕੀ ਸਿਫਤਾਂ ਕਰੂ, ਸਿਫਤਾਂ ਕਰੂ ਜਮਾਨਾ ਕਮੀਨਪੁਰੇ। ਹਾਂ।
ਬੋਲ ਜੈਕਾਰਾ ਹੋਵੇ ਪਰਨ ਤਰ੍ਹਾਂ, ਬੋਲੋ ਸੱਚੇ ਦਰਬਾਰ ਦੀ ਭੈਣਾ।
ਸਦਾ ਜਹੋ।
ਗੱਲ ਐ ਦੱਸਦਾ ਬਾਬਾ, ਜਿਹੜੇ ਦਰਬਾਰ 'ਚ ਬਾਬੇ ਦੀ ਤੁਸੀਂ ਜਗ੍ਹਾ ਬਣੀ ਹੈ ਘਰੇ ਪੀਰ ਦੀ, ਠੀਕ ਹੈ, ਉਹਦਾ ਰੌਲਾ ਹੈ। ਤੁਹਾਡੇ ਨਾਲ ਕਿਸੇ ਗੱਲ ਤੋਂ ਕੋਈ ਗਲਤੀ ਗੁਨਾਹ ਤੁਹਾਡੇ ਤੋਂ ਹੋ ਗਿਆ, ਉਹਦੀ ਵਜ੍ਹਾ ਨਾਲ ਜਿਹੜਾ ਕੋਈ ਕੰਮ ਕਰਦੇ ਹੋ, ਪਸ਼ੂ ਡੰਗਰ ਰੱਖਦੇ ਜਾਂ ਕੋਈ ਵੀ ਤੁਸੀਂ ਆਪਦਾ ਵਾਧੇ ਵਾਲਾ ਕੰਮ ਕਰਨਾ ਚਾਹੁੰਦੇ ਹੋ, ਘਾਟਾ ਪੈ ਜਾਂਦਾ ਹੈ, ਠੀਕ ਹੈ। ਉਹਦੇ ਨਾਂ ਦਾ ਕੋਈ ਲੰਗਰ ਪਾਣੀ ਪੁੰਨ ਧਰਮ ਉਹਦੇ ਨਾਂ ਦਾ ਕਰੋ। ਊਂ ਤਾਂ ਤੁਸੀਂ ਪਤਾ ਨਹੀਂ ਕਿੰਨੇ ਵਾਰੀ ਕਰਿਆ, ਪਰ ਉਹਦੇ ਨਾਂ ਦਾ ਨਹੀਂ ਕਰਿਆ, ਉਹਦੇ ਨਾਂ ਦਾ ਹੀ ਦੀਵਾਨ ਕਰਾਉਣਾ, ਠੀਕ ਹੈ। ਜਿਹੜਾ ਵੀ ਪੁੰਨ ਧਰਮ ਕਰਨਾ, ਜਿਹਦੇ ਬਾਬੇ ਦਾ ਤੁਹਾਡੇ ਘਰੇ ਜਗ੍ਹਾ ਬਣੀ ਹੈ, ਉਹਦੇ ਨਾਂ ਦਾ ਕੀਤਾ ਹੀ ਨਹੀਂ ਤੁਸੀਂ। ਊਂ ਜਿਵੇਂ ਤੁਹਾਨੂੰ ਹੁਕਮ ਲਾਤਾ ਕਿਸੇ ਬਾਬੇ ਨੇ ਜਾਂ ਚੇਲੇ ਨੇ, ਕਿਸੇ ਸੇਵਾਦਾਰ ਨੇ ਹੁਕਮ ਲਾਇਆ, ਤੁਸੀਂ ਦੀਵਾਨ ਵੀ ਕਰਵਾਇਆ ਖੁਸ਼ੀ ਦਾ, ਠੀਕ ਹੈ, ਪਰ ਉਹਦੇ ਨਾਂ ਦਾ ਕੁਛ ਨਹੀਂ ਕਰਿਆ ਗਿਆ, ਠੀਕ ਹੈ। ਉਹਦੇ ਨਾਂ ਦਾ ਪੁੰਨ ਧਰਮ ਕਰੋ, ਜੇ ਫੇਰ ਘਾਟਾ ਪੈ ਜੇ ਤਾਂ ਐਂ ਕਹਿ ਦਿਓ ਪੁੱਛ ਨਹੀਂ ਧੇਲਾ ਹੈ, ਠੀਕ ਹੈ। ਜਦੋਂ ਤੁਹਾਡਾ ਮਨ ਮੰਨੇ, ਮਹੀਨੇ ਨੂੰ, 2 ਮਹੀਨਿਆਂ ਨੂੰ, ਜਦੋਂ ਵੀ ਤੁਹਾਡਾ ਮਨ ਮੰਨੇ, ਉਹਦੇ ਨਾਂ ਦਾ ਪੁੰਨ ਧਰਮ ਕਰਾਉਣਾ, ਠੀਕ ਹੈ। ਕੱਚੀ ਲੱਸੀ ਬਣਾ ਲੈਣੀ ਹੈ, ਗੰਗਾ ਜਲ ਲੈ ਲੈਣਾ ਹੈ, ਉਹਨੂੰ ਵਧੀਆ ਰੋਜੇ ਦਾ ਇਸ਼ਨਾਨ ਕਰਾਉਣਾ ਹੈ, ਕੱਚੀ ਲੱਸੀ ਬਣਾ ਕੇ ਅਤਰ ਲੈ ਕੇ ਸੈਂਟ, ਠੀਕ ਹੈ, ਇਸ਼ਨਾਨ ਕਰਾ ਕੇ ਲੁਬਾਨ ਗੁੱਗਲ ਦੀ ਧੂਫ ਦੀ ਸਾਰੀ ਜਗ੍ਹਾ 'ਚ ਧੂਣੀ ਕਰਨੀ ਹੈ, ਠੀਕ ਹੈ। ਉਹਦੇ ਨਾਂ ਦੀ ਓਨੀ ਨਿਆਜ਼ ਬਣਾਉਣੀ ਹੈ ਜਿੰਨੀ ਧੂਫ ਤੇ ਪੈ ਜੇ, ਠੀਕ ਹੈ। ਕੌਲੀ 'ਚ ਪਾ ਕੇ ਇੱਕ ਗਲਾਸ ਪਾਣੀ ਲੈ ਕੇ ਉਹ ਸਾਰਾ ਸਮਾਨ ਜਿਹੜਾ ਹੋਊਗਾ, ਲੱਡੂ, ਸ਼ੱਕਰ, ਪਤਾਸੇ, ਹਨਾ, ਥੋੜ੍ਹਾ ਥੋੜ੍ਹਾ ਸਮਾਨ ਉਹ ਸਾਰਾ ਕੋਠੇ ਦੀ ਛੱਤ ਉੱਤੇ ਰੱਖਣਾ ਹੈ। ਰਾਤ ਨੂੰ ਰੱਖ ਦੇਣੀ ਹੈ ਥਾਲੀ, ਸਵੇਰੇ ਚੱਕ ਲਿਓ, ਜੇ ਸਰਕਾਰ ਦਾ ਹੁਕਮ ਹੋਇਆ ਤਾਂ ਖਾਲੀ ਮਿਲੂਗੀ, ਠੀਕ ਹੈ। ਹੁਕਮ ਹੈ ਸਰਕਾਰ ਦਾ, ਭੋਗ ਲੱਗੂਗਾ, ਫਿਰ ਤਾਂ ਕਿਉਂ ਜੇ ਬਾਬਾ ਆਇਆ ਨਹੀਂ ਤਾਂ ਕਹਿੰਦੇ ਨਹੀਂ ਆਇਆ, ਠੀਕ ਹੈ। ਹਾਂਜੀ, ਉਸੇ ਰੋਜੇ ਦੀ ਛੱਤ ਤੇ, ਹਾਂਜੀ। ਤੇ 11 ਦਿਨ ਲਗਾਤਾਰ ਰੋਜੇ ਦਾ ਇਸ਼ਨਾਨ ਕਰਾਉਣਾ ਹੈ, ਵਧੀਆ ਸੁੱਚਮ ਰੱਖ ਕੇ, ਠੀਕ ਹੈ। ਇਹ ਸੇਵਾ ਕਰਨੀ ਹੈ, ਇੰਨਾ ਹੁਕਮ ਹੈ ਬਾਬੇ ਦਾ, ਗੁੱਡੀਆ ਵੀ ਨੌਕਰੀ ਲੱਗ ਜੂ, ਇਹ ਗੱਲਬਾਤ ਸਾਰੀ ਟਕਾ ਹੋ ਜੂ। ਜਿਹੜੀ ਸਰੀਰ ਤੇ ਦਿੱਕਤ ਹੈ ਇਹ ਵੀ ਉਹਦੀ ਪੈਂਦੀ ਹੈ, ਕਦੇ ਤਾਂ ਸਰੀਰ ਹੋ ਜਾਂਦਾ ਜਮਾਂ ਵੀ ਆਪਣਾ ਕੁਛ ਦੁਖਦਾ ਹੀ ਨਹੀਂ, ਤੇ ਕਦੇ ਮਿੱਟੀ ਬਣ ਜਾਂਦਾ ਹੈ, ਠੀਕ ਹੈ। ਇਹ ਸਾਰੀ ਗੱਲਬਾਤ ਬਾਬਾ ਕਹਿੰਦਾ ਮੇਰਾ ਰੌਲਾ ਹੈ, ਠੀਕ ਹੈ। ਆ ਪੁੱਛਾ ਗੱਲਬਾਤ ਹੈ, ਬਾਬਾ ਕਹਿੰਦਾ ਕਰ ਦੂੰ ਪਰੀ ਹੈ। ਇਹ ਕਹਿੰਦਾ ਕੋਈ ਗੱਡੀ ਗੁੱਡੀ ਲੈਣ ਦੀ ਸਕੀਮ ਹੈ, ਹੈਂ? ਇਹ ਕਿੱਥੇ ਗੱਲਬਾਤ ਹੋਈ? ਨਹੀਂ ਦੱਸਦਾ ਹੈ, ਕੁਛ ਕਰਨਾ ਹੈ, ਕਹਿੰਦਾ ਮਕਾਨ ਪਾਉਣਾ ਹੈ। ਹਾਂ, ਮੈਂ ਖੈਰ ਗੱਡੀ ਲਿਆਉਂ ਕਿਤੇ ਮੰਗੀ ਮਿਲ ਜੂਗੀ, ਤੁਸੀਂ ਤਾਂ ਆਏ ਨਹੀਂ ਉਸ ਗੱਲ ਤੇ।
ਪੈ ਜੂ, ਬਾਬੇ ਦਾ ਹੁਕਮ ਹੈ, ਵਧੀਆ ਕਰ ਦੂ ਪੀਰ ਪਾਤਸ਼ਾਹ। ਠੀਕ ਹੈ, ਘਰ ਵਾਲੇ 'ਚ ਹੀ ਪਾਉਣਾ, ਬਾਬੇ ਦੀ ਜਗ੍ਹਾ 'ਚ ਨਹੀਂ ਪਾਉਣਾ। ਹਾਂ, ਬਾਬੇ ਦੀ ਜਗ੍ਹਾ ਉਹ ਵਰਤੋ, ਕੁਛ ਕਰੋ, ਪਰ ਉੱਥੇ ਮਕਾਨ ਨਹੀਂ, ਮਕਾਨ ਤੁਸੀਂ ਆਪਦੀ ਜਗ੍ਹਾ 'ਚ ਪਾਓ। ਉਹਨੂੰ ਭਲਾ ਚਾਰ ਮੰਜ਼ਲਾ ਪਾ ਲਓ, ਹੁਕਮ ਹੈ ਬਾਬੇ ਦਾ, ਕੋਈ ਕਮੀ ਨਹੀਂ ਆਉਂਦੀ। ਠੀਕ ਹੈ, ਟੇਕ ਲਓ ਮੱਥਾ, ਬਹਿ ਜਾਓ, ਬੇੜਾ ਪਾਰ ਹੈ, ਨਹੀਂ ਹੁਕਮ ਹੈ। ਹਾਂਜੀ, ਵਜੋ, ਕੀ ਕਹਿੰਦਾ?
ਸਰ।